ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਵਿੱਚ ਰਹੋ, ਹਮੇਸ਼ਾ ਖੁਸ਼ ਰਹੋ ਜੀ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਵੈਸੇ ਤਾਂ ਸਾਰੇ ਕਈ ਤਰ੍ਹਾਂ ਦੇ ਸੂਟ ਦਿਖਾਵਾਂਗੇ, ਵੀਡੀਓ ਨੂੰ ਧਿਆਨ ਨਾਲ ਦੇਖੋ। ਪ੍ਰਾਈਸ ਆਪਣੇ ਵਿੱਚ ਦੱਸੇ ਹੁੰਦੇ ਨੇ, ਬਾਕੀ ਸਕਰੀਨ ਦੇ ਉੱਤੇ ਲਗਾ ਦਾਂਗੇ। ਵਰਕ ਵਾਲੇ ਸੂਟ ਤਾਂ ਕਾਫੀ ਰੈਡੀ ਹੋਏ ਨੇ, ਬਟ ਅਸੀਂ ਮੈਂ ਪੈਕਿੰਗ ਕਰ ਚੁੱਕੀ, ਹੁਣ ਮੈਂ ਨਹੀਂ ਖੋਲਾਂਗੀ। ਇਹ ਸਾਰੇ ਪੈਕਿੰਗ ਹੋ ਚੁੱਕੇ ਨੇਗੇ, ਜੋ ਸਟਿਚਿੰਗ ਲਈ ਜਾਣੇ ਨੇ, ਤੇ ਬਾਅਦ ਚ ਹੀ ਦਿਖਾਵਾਂਗੇ ਇਹਨਾਂ ਦੀ ਵੀਡੀਓ ਜਦੋਂ ਸਟਿਚ ਹੋ ਗਏ। ਇੱਕ ਸੂਟ ਹਜੇ ਮੈਂ ਪੈਕਿੰਗ ਨਹੀਂ ਕੀਤਾ ਸੀਗਾ, ਇਹ ਮੈਂ ਦਿਖਾ ਦਿੰਨੀ ਹੈਗੀ। ਇਹ ਸੂਟ ਪਹਿਲਾਂ ਵੀ ਮੇਰਾ ਰਹਿ ਗਿਆ ਸੀਗਾ, ਇਦਾਂ ਬਣ ਕੇ ਗਿਆ ਸੀਗਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰੀ ਪਿਆਰਾ ਜਿਹਾ ਸਰਦਾਰੀ ਜਿਹਾ ਸੂਟ ਜੋ ਆਪਣਾ ਰੈਡੀ ਹੋਇਆਗਾ ਸਿੰਗਲ ਟਾਂਕੇ ਦੇ ਵਿੱਚ। ਕਲੋਜ਼ ਤੋਂ ਦਿਖਾ ਦਿਓ ਜੀ। ਇਹ ਬਹੁਤ ਸਾਰਾ ਸਿੰਗਲ ਟਾਂਕਾ ਹੈਗਾ। ਸਿੰਗਲ ਟਾਂਕੇ ਤੇ ਥੋੜਾ ਜਿਹਾ ਟਾਈਮ ਲੱਗਦਾ ਹੈ ਜੀ, ਕਿਉਂਕਿ ਜਿਹੜਾ ਸਿੰਗਲ ਟਾਂਕਾ ਹੁੰਦਾ, ਜਦੋਂ ਇੱਕ ਵਾਰ ਮਸ਼ੀਨ ਲੰਘ ਗਈ ਉਹ ਦੁਬਾਰਾ ਤੋਂ ਨਹੀਂ ਲੰਘੂਗੀ ਉੱਥੋਂ ਦੀ। ਜ਼ੀਰੋ ਟਾਂਕਾ ਕਹਿ ਦਿਓ, ਸਿੰਗਲ ਟਾਂਕਾ ਕਹਿ ਦਿਓ, ਕੋਈ ਰਫਲੀ ਟਾਂਕਾ ਨਹੀਂ ਹੈਗਾ ਇਹਦੇ ਉੱਤੇ। ਸਾਰਾ ਬਿਲਕੁਲ ਪ੍ਰੋਪਰ ਸਿੰਗਲ ਟਾਂਕੇ ਦੇ ਵਿੱਚ ਕੰਮ ਹੋਇਆ ਹੋਇਆ ਪੂਰਾ। ਤੇ ਇਹਦੇ 'ਚ ਥੋੜਾ ਟਾਈਮ ਦੀ ਸਾਨੂੰ ਨੀਡ ਹੁੰਦੀ ਹੈ ਇਹ ਵਾਲੇ ਵਰਕ ਦੇ ਉੱਤੇ, ਕਿਉਂਕਿ ਦੋ ਤਿੰਨ ਦਿਨ, ਦੋ ਦਿਨ ਆਰਾਮ ਨਾਲ ਇੱਕ ਕਾਰੀਗਰ ਦੇ ਇੱਕ ਸੂਟ ਤੇ ਲੱਗ ਜਾਂਦੇ ਨੇਗੇ। ਇਹ ਜਦੋਂ ਇੱਕ ਵਾਰ ਮਸ਼ੀਨ ਲੰਘ ਗਈ ਜੋ ਦੁਬਾਰਾ ਨਹੀਂ ਲੰਘੂਗੀ ਉੱਥੋਂ ਦੀ। ਐਦਾਂ ਦੇਖੋ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਪਿਆਰਾ ਸੂਟ ਹੈ ਇਹ। ਕਿੰਨਾ ਸੋਹਣੀ ਸ਼ੇਡਿੰਗ ਪਾਈ ਹੋਈ ਹੈਗੀ। ਐਦਾਂ ਹੀ ਆਪਾਂ ਇਹਦੇ ਨਾਲ ਜਿਹੜਾ ਪਿਓਰ ਕੋਟਾ ਡੋਰੀਆ ਦਾ ਦੁਪੱਟਾ ਡਾਈ ਕਰਵਾਵਾਂਗੇ, ਪਿਓਰ ਵਾਲਾ ਸਿਲਕ ਕੋਟਾ ਡੋਰੀਆ ਦਾ। ਤੇ ਇਹ ਇਹਦੀ ਸਲੀਵਸ ਦੇ ਉੱਤੇ ਇੰਬੋਰਡਰੀ ਆ ਗਈ ਤੇ ਇਹ ਵਾਲੀ ਆ ਗਈ ਜੀ, ਆਪਾਂ ਨੇ ਔਰਗੈਂਜ਼ਾ ਲਾ ਕੇ ਨਾਲ ਪੈਚ ਵੀ ਕਰਵਾਇਆ ਹੈਗਾ। ਬਹੁਤ ਸੋਹਣਾ ਵਰਕ ਹੈ ਜੀ, ਤੇ ਉੱਤੇ ਨੈਕ ਦੇ ਉੱਤੇ ਵੀ ਬਹੁਤ ਸੋਹਣਾ ਹੈਗਾ, ਨੈਕ ਦੇ ਉੱਤੇ ਵੀ ਬਹੁਤ ਸੋਹਣਾ ਹੈਗਾ ਵਰਕ, ਬਹੁਤ ਪਿਆਰਾ ਵਰਕ ਹੈ ਜੀ। ਤੇ ਕਰੇਪ ਦੇ ਉੱਤੇ ਆਪਣਾ ਇਹ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਤੇ ਜਿਹੜੀ ਇਹਦੀ ਬਾਟਮ ਹੈਗੀ, ਬਾਟਮ ਦੇ ਉੱਤੇ ਵੀ ਆਪਾਂ ਨੇ ਇਦਾਂ ਪੈਚ ਲਗਾ ਕੇ ਇੰਬੋਰਡਰੀ ਕਰਵਾਈ ਹੈਗੀ। ਹਜੇ ਇਹਦਾ ਦੁਪੱਟਾ ਹੈ ਜਿਹੜਾ ਟਾਈ ਡਾਈ ਦਾ ਰੈਡੀ ਹੋਊਗਾ, ਇਹ ਸੂਟ ਵੀ ਸਟਿਚਿੰਗ ਹੋਊਗਾ, ਬਾਹਰ ਜਾਣਾ ਯੂ ਐਸ ਏ ਆਂਟੀ ਦਾ ਸੂਟ ਹੈ ਜੀ। ਇਹ ਬਹੁਤ ਸੋਹਣਾ ਸੂਟ ਹੈਗਾ। ਪਹਿਲਾਂ ਵੀ ਇਹਦੇ ਨਾਲ ਦਾ ਸੂਟ ਆਪਾਂ ਰੈਡੀ ਕਰਵਾ ਕੇ ਚੰਡੀਗੜ੍ਹ ਇੱਕ ਭੈਣ ਨੂੰ ਭੇਜ ਚੁੱਕੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ। ਤੇ ਇਹ ਸੈਕਿੰਡ ਆਪਣਾ, ਇਹ ਕਿਸੇ ਵੀ ਕਲਰ ਦੇ ਉੱਤੇ ਤੁਸੀਂ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ। ਇਹ ਵਾਲੇ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਤੇ ਕਰਵਾ ਸਕਦੇ ਹੋ। ਬਟ ਆਪਣੇ ਕੋਲ ਇਹੀ ਕਲਰ ਦੇ ਵਿੱਚ ਪਹਿਲਾਂ ਰੈਡੀ ਹੋਇਆ ਸੀ, ਇਸੇ ਕਲਰ ਦੇ ਵਿੱਚ ਹੁਣ ਰੈਡੀ ਹੋਇਆਗਾ। ਬਹੁਤ ਸੋਹਣਾ ਸੂਟ ਹੈ ਜੀ। ਬਾਕੀ ਜਦੋਂ ਇਹਦੀ ਸਟੀਚਿੰਗ ਹੋਊਗੀ ਉਦੋਂ ਤੁਹਾਨੂੰ ਦਿਖਾਵਾਂਗੇ। ਇਹਦੇ ਤੇ ਕੁਝ ਨਹੀਂ ਕਰਦੇ ਜ਼ਿਆਦਾ, ਸਿੰਪਲ ਪਾਈਪਿੰਗ ਲਗਾ ਕੇ ਸਟੀਚਿੰਗ ਕਰਵਾਵਾਂਗੇ। ਦੁਪੱਟਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਸੁਪਰ ਨੈਟ ਦਾ ਇਹਦੇ ਨਾਲ ਡਾਈ ਕਰਵਾਵਾਂਗੇ ਜੀ। ਬਹੁਤ ਸੋਹਣਾ ਸੂਟ ਹੈ ਜੀ, ਸਕਰੀਨਸ਼ਾਟ ਲੈ ਲਿਓ। ਤੇ ਇਹਦਾ ਪ੍ਰਾਈਸ ਭੈਣਾਂ ਮੈਨੂੰ ਪੁੱਛਣਗੀਆਂ ਇਹਦਾ ਪ੍ਰਾਈਸ ਕੀ ਰਹੂਗਾ ਜੀ। ਇਹਦਾ ਪ੍ਰਾਈਸ ਨਾ ਮੈਂ ਵਿਦ ਦੁਪੱਟਾ ਦੱਸ ਰਹੀ ਹਾਂ ਕਿ ਤੁਹਾਨੂੰ ਸੁਪਰ ਨੈਟ ਦਾ, ਪਿਓਰ ਸੁਪਰ ਨੈਟ ਦਾ ਦੁਪੱਟਾ ਪਚਵੰਜਾ ਸੌ ਰੁਪਏ ਦਾ ਪ੍ਰਾਈਸ ਰਹੂਗਾ, ਕਿਉਂਕਿ ਇਹਦੀ ਕਾਸਟ ਹੈ ਜਿਹੜੀ ਉਹ ਕਾਫੀ ਕਾਸਟਲੀ ਚਲੀ ਜਾਂਦੀ ਹੈਗੀ, ਜਿਹੜੀ ਇਹਦੀ ਵਰਕ ਦੀ ਉਹ ਹੈਗੀ। ਇਹ ਆਪਾਂ ਕਲਰ ਵੀ ਡਾਈ ਕਰਵਾਇਆ ਕਿਉਂਕਿ ਸੇਮ ਕਲਰ, ਜੇ ਤੁਸੀਂ ਸੇਮ ਕਲਰ ਮੰਗ ਰਹੇ ਹੋ ਤਾਂ ਡਾਈ ਕਰਵਾਉਣਾ ਪਊਗਾ। ਫਿਰ ਜੇ ਤੁਸੀਂ ਸੈਮੀ ਚਨੂਨ ਸੈਮੀ ਦੁਪੱਟੇ ਦੇ ਵਿੱਚ ਜਾਣਾ ਚਾਹੁੰਦੇ ਹੋ, ਕਾਸਟ ਘੱਟ ਜੂਗੀ। ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਜਾਣਾ ਚਾਹੁੰਦੇ ਹੋ ਤਾਂ ਵੀ ਕਾਸਟ ਘੱਟ ਜੂਗੀ। ਜੇ ਆਪਣੇ ਕੋਲੇ ਡਾਈ ਕਰਿਆ ਪਿਆ ਹੋਇਆ ਤਾਂ ਵੀ ਕਾਸਟ ਘੱਟ ਜੂਗੀ। ਜਿਹੜਾ ਕਲਰ ਆਪਾਂ ਨੂੰ ਡਾਈ ਵਾਲਾ ਮਿਲ ਜਾਂਦਾ ਹੈਗਾ, ਉਹਦੀ ਕਾਸਟ ਘੱਟ ਜਾਂਦੀ ਹੈ ਜੀ, ਜੇ ਤੁਸੀਂ ਕਾਸਟ ਇਹਦੀ ਘਟਵਾਉਣਾ ਚਾਹੁੰਦੇ ਹੋਗੇ। ਇਹ ਆਪਾਂ ਡਾਈ ਕਰਵਾਇਆ ਹੈਗਾ, ਪਿਓਰ ਚ ਕਰੇਪ ਹੈਗਾ ਜੀ। ਪਿਓਰ ਕਰੇਪ ਦੇ ਉੱਤੇ ਡਾਈ ਕਰਵਾ ਕੇ ਫਿਰ ਆਪਾਂ ਨੇ ਇਹ ਵਰਕ ਕਰਵਾਇਆ ਜੀ। ਇਹ ਸਟਿਚਿੰਗ ਲਈ ਜਾਣਾ ਇਹ ਵੀ ਸੂਟ। ਤੇ ਹੁਣ ਮੈਂ ਦਿਖਾਨੀ ਹੈਗੀ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਨੇਗੇ ਪਸ਼ਮੀਨੇ ਦੇ। ਇਹ ਵਾਲੇ ਸੂਟ ਪਸ਼ਮੀਨੇ ਦੇ ਨੇਗੇ ਜੀ, ਤੇ ਇਹ ਵਾਲਾ ਸੂਟ ਰਾਮ ਟੈਕਸ ਦਾ ਰਹੂਗਾ ਜੀ। ਰਾਮ ਟੈਕਸ ਪਸ਼ਮੀਨਾ, ਕੋਈ ਇਹਨਾਂ ਦੇ ਉੱਤੇ ਬੁਰ ਵਗੈਰਾ ਦਾ ਇਸ਼ੂ ਆਂਦਾ ਨਹੀਂ ਹੈਗਾ। ਇਹਨਾਂ ਨੂੰ ਕੁੜਤਾ ਸਟਾਈਲ ਦੇ ਵਿੱਚ ਬਣਵਾ ਲਓ ਤੁਸੀਂ, ਸਿੰਪਲ ਸੂਟ ਬਣਵਾ ਲਓ ਜੀ। ਇਹ ਸਦਾ ਬਹਾਰ ਜੇ ਸੂਟ ਨੇ, ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਹੈਗਾ, ਸਭ ਤੋਂ ਮੇਨ ਗੱਲ। ਇਹਦੇ ਨਾਲ ਗ੍ਰੇ ਕਲਰ ਦੀ ਬਾਟਮ, ਇਹਦੇ ਨਾਲ ਦੁਪੱਟਾ ਡਾਈ ਹੋਣਾ ਗਿਆ ਜੀ। ਕੁਛ ਕੁ ਸੂਟ ਨਾ ਸਾਡੇ ਬਿਨਾਂ ਉਹ ਤੋਂ ਹੀ ਡਾਈ ਸੇਲ ਹੋ ਜਾਂਦੇ ਨੇ, ਮਤਲਬ ਬਿਨਾਂ ਵੀਡੀਓ ਪਾਏ। ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਜੋ ਗਰਮ ਸੂਟ ਹੈ, ਬਟ ਹੈਗੇ ਹਲਕਾ ਲਾਈਟ weight ਹੈ, ਬਟ ਜਮਾ ਗਰਮ ਹੈ। ਤੁਹਾਨੂੰ ਜਮਾ ਠੰਡ ਦੇ ਵਿੱਚ ਗਰਮੈਸ਼ ਦੇਣ ਵਾਲਾ ਸੂਟ ਹੈਗਾ ਜੀ। ਬਹੁਤ ਸੋਹਣਾ ਸੂਟ ਹੈਗਾ, ਇੰਨਾ ਵਧੀਆ ਜਿਹੜਾ ਇਹਦਾ ਸਟੱਫ ਹੈ ਰਾਮਟੈਕਸ ਦਾ ਜੀ। ਇਹਦੇ ਵਿੱਚ ਮੈਂ ਕਲਰ, ਇਹ ਸੋਲਡ ਹੋ ਚੁੱਕਿਆ ਹੈਗਾ, ਇਹ ਨਹੀਂ ਮਿਲੂਗਾ ਤੁਹਾਨੂੰ। ਤੇ ਇਹ ਵਾਲਾ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਇੱਕ ਕਲਰ ਇਹ ਵਾਲਾ ਆ ਗਿਆ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ। ਰਾਮਟੈਕਸ ਦੀ ਬਾਟਮ ਰਹਿਣਗੀਆਂ, ਬੂਰ ਵਗੈਰਾ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਰਾਮਟੈਕਸ ਦੇ ਸੂਟ ਰਹਿਣਗੇ ਜੀ ਪਸ਼ਮੀਨੇ ਦੇ ਵਿੱਚ, ਬਹੁਤ ਸੋਹਣੇ ਸੂਟ ਨੇ ਜੀ। ਐਂਡ ਥਰਡ ਕਲਰ ਜਿਹੜਾ ਹੈਗਾ, ਇਹ ਵੀ ਬਹੁਤ ਪਿਆਰਾ ਹੈ ਜੀ, ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਸਾਰੇ ਕਲਰ ਬਹੁਤ ਸੋਹਣੇ ਨੇਗੇ। ਸਰਦਾਰੀ ਜਿਹੇ ਸੂਟ ਬਣਦੇ ਨੇ ਜੀ ਇਹ, ਕਿਵੇਂ ਮਰਜ਼ੀ ਆਪਾਂ ਸਰਦੀ ਦੇ ਵਿੱਚ ਪਾ ਕੇ ਚਲੇ ਜਾਈਏ। ਨਾਲ ਪਸ਼ਮੀਨੇ ਦਾ ਕਰਵਾ ਲਓ ਇਹਦੇ ਦੁਪੱਟਾ ਡਾਈ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਜਾਂਦੇ ਨੇ ਜੀ ਇਹ। ਇਹ ਵਾਲੇ ਕਲਰ ਆਪਣੇ ਕੋਲੇ ਪਸ਼ਮੀਨੇ ਦੇ ਵਿੱਚ ਅਵੇਲੇਬਲ ਹੈਗੇ ਨੇਗੇ। ਇੱਕ ਕਲਰ ਹੋਰ ਵੀ ਸੀਗਾ ਪਸ਼ਮੀਨੇ 'ਚ, ਚਾਰ ਕਲਰ ਲੈ ਕੇ ਆਈ ਸੀ, ਚਾਰ ਕਲਰ ਕਲਰ ਤਾਂ ਚਾਰ ਸੀ ਸ਼ਾਇਦ, ਇੱਕ ਸੇਲ ਹੋ ਗਿਆ ਜੀ। ਹਾਂਜੀ, ਸੌਰੀ, ਉਹ ਵੀ ਸੋਲਡ ਹੋ ਗਿਆ ਜੀ, ਉਹ ਕਸਟਮਰ ਲੈ ਕੇ ਚਲੇ ਗਏ ਸੀ ਕੱਲ੍ਹ। ਇਹਦੇ ਵਿੱਚ ਚਾਰ ਕਲਰ ਆਏ ਸੀ, ਦੋ ਹੀ ਰਹਿ ਗਏ, ਮਤਲਬ ਆਪਣੇ ਕੋਲੇ ਦੋ ਕਲਰ ਰਹਿ ਗਏ, ਦੋ ਸੋਲਡ ਹੋ ਚੁੱਕੇ ਨੇਗੇ। ਲਓ ਜੀ, ਇਹ ਦੋ ਕਲਰ ਨੇਗੇ ਆਪਣੇ ਕੋਲੇ ਜਿਹੜੇ ਤੁਸੀਂ ਲੈ ਸਕਦੇ ਹੋਗੇ, ਤੇ ਬਹੁਤ ਸੋਹਣੇ ਸੂਟ ਨੇ ਜੀ ਰਾਮਟੈਕਸ ਦੇ। ਤੇ ਮੈਂ ਹੋਰ ਵੀ ਦਿਖਾ ਰਹੀ ਹਾਂ ਕਿ ਤੁਹਾਨੂੰ, ਸਾਰੇ ਸੇਮ ਹੀ ਪ੍ਰਾਈਸ 'ਚ ਆਪਾਂ ਦੇਵਾਂਗੇ ਇਹ। ਤੇ ਨੈਕਸਟ ਆ ਗਏ ਜੀ, ਇਹ ਵੀ ਚੈੱਕ ਦੇ ਵਿੱਚ ਨੇਗੇ। ਇਹ ਕੋਟੀ ਪਾਉਣ ਦੀ ਵੀ ਲੋੜ ਨਹੀਂ ਹੈਗੀ ਤੁਹਾਨੂੰ। ਇਹ ਕੋਟਰਾਈਜ਼ ਚ ਆ ਗਏ, ਇਹ ਕੋਟਰਾਈਜ਼ ਦੇ ਵਿੱਚ ਆ ਗਏ ਜੀ। ਰਾਮਟੈਕਸ ਦੀ ਬਾਟਮ ਹੈ, ਲਵਲੀਨ ਦੀ ਸ਼ਰਟ ਹੈ, ਸ਼ਰਟ ਲਵਲੀਨ ਦੀ ਰਹੂਗੀ, ਰਾਮਟੈਕਸ ਦੀ ਬਾਟਮ ਹੈ। ਸਾਰਾ ਕੱਪੜਾ ਆਪਣੇ ਕੋਲੇ ਬ੍ਰਾਂਡ ਦਾ ਹੁੰਦਾ ਜੀ, ਕੋਈ ਵੀ ਆਪਾਂ ਲੋਕਲ ਸਟੱਫ ਨਹੀਂ ਰੱਖਦੇ। ਜਿਹੜਾ ਲੋਕਲ ਹੋਊਗਾ ਉਸ ਨੂੰ ਦੱਸ ਦੇਵਾਂਗੇ ਜੀ ਲੋਕਲ ਹੈ। ਚਲੋ ਲੋਕਲ ਵੀ ਲੈ ਕੇ ਆਉਣਾ ਪੈਂਦਾ, ਹਰ ਤਰ੍ਹਾਂ ਦੇ ਆਪਣੇ ਕੋਲੇ ਕਸਟਮਰ ਆਉਂਦੇ ਨੇਗੇ, ਹੈ ਨਾ, ਮਹਿੰਗਾ ਲੈਣ ਵਾਲੇ ਵੀ, ਸਸਤਾ ਲੈਣ ਵਾਲੇ, ਪਰ ਮੈਂ ਦੱਸਦੀ ਨਹੀਂ ਹੁੰਨੀ ਹੈਗੀ ਵੀ ਇਹ ਕਿਹੜਾ ਸਟੱਫ ਹੈਗਾ। ਇਹ ਲਵਲੀਨ ਦੀ ਸ਼ਰਟ ਹੈ ਜੀ, ਇਹਦੇ ਨਾਲ ਰਾਮਟੈਕਸ ਦੀ ਬਾਟਮ ਹੈਗੀ। ਕੋਟੀ ਪਾਉਣ ਦੀ ਵੀ ਨੀਡ ਨਹੀਂ ਹੈਗੀ, ਇੰਨਾ ਨਿੱਘਾ ਹੈਗਾ।
ਖੁਦ ਮੈਂ ਆਪਣੀ ਮਦਰ ਦਾ ਬਣਵਾ ਕੇ ਦਿੱਤਾ ਹੈਗਾ ਇਹ ਸੂਟ। ਤੇ ਨੈਕਸਟ ਕਲਰ ਇਹਦੇ ਵਿੱਚ ਵਾਈਨ ਸ਼ੇਡ ਆ ਗਿਆ ਜੀ। ਇਹ ਵੀ ਬਹੁਤ ਜ਼ਿਆਦਾ ਰਿਪੀਟ ਚੱਲ ਰਹੇ ਨੇ, ਵੀਡੀਓ ਇਹਨਾਂ ਦੀ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ। ਤੇ ਇੱਕ ਇਹਦੇ ਵਿੱਚ ਵਾਈਨ ਦੇ ਵਿੱਚ ਆਪਣੇ ਕੋਲੇ ਹੋਰ ਹੈ। ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ ਬਾਰਾਂ ਸੌ ਰੁਪਏ ਰਹੂਗਾ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਰਾਮਟੈਕਸ ਦੇ ਪਸ਼ਮੀਨੇ ਦੇ ਲੈ ਲਓ ਜਾਂ ਕੋਟਰਾਈਜ਼ ਦੇ ਲੈ ਲਓ। ਤੇ ਇੱਕ ਆਪਣੇ ਕੋਲੇ ਇਹ ਵਾਲੇ ਸੂਟ ਆਏ ਨੇ। ਇਹ ਤਾਂ ਦੇਖੋ ਇੰਨੇ ਜ਼ਿਆਦਾ ਮੋਸਟ ਟ੍ਰੈਂਡਿੰਗ ਸੂਟ ਹੋਏ ਪਏ ਨੇ ਜੀ। ਇਹ ਡਬਲ ਟੋਨ ਪਸ਼ਮੀਨੇ ਦੇ ਵਿੱਚ ਜਿਹੜੇ ਪ੍ਰਿੰਟ ਆਏ ਨੇਗੇ, ਇੰਨੇ ਕੁ ਹੱਥੋਂ ਹੱਥ ਵਿਕਦੇ ਨੇਗੇ। ਹਰ ਵਾਰ ਆਪਾਂ ਨਿਊ ਡਿਜ਼ਾਈਨ ਲੈ ਕੇ ਆਨੇ ਆਂਗੇ। ਇਸ ਵਾਰ ਆਪਾਂ ਫੋਰਥ ਵਾਰ ਇਹ ਸੂਟ ਲੈ ਕੇ ਆਏ ਆ। ਇਸ ਵਾਰ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਡਿਜ਼ਾਈਨ ਲੱਗਿਆ, ਬਟ ਹਰ ਵਾਰ ਦੇ ਡਿਜ਼ਾਈਨ ਹੀ ਬਹੁਤ ਸੋਹਣੇ ਹੁੰਦੇ ਨੇ। ਹਰ ਵਾਰ ਮੈਨੂੰ ਇੰਨੇ ਕੁ ਮੈਸੇਜ ਆਉਂਦੇ ਨੇ ਇਹਨਾਂ ਦੇ ਨਾ, ਜਿਹੜੇ ਕਲਰ ਹੁੰਦੇ ਨੇਗੇ, ਹਰ ਗੇੜੇ ਦੇ ਵਿੱਚ ਮੈਨੂੰ ਇੱਕ ਡਿਜ਼ਾਈਨ ਮਿਲਦਾ ਹੁੰਦਾ ਮਤਲਬ ਹੈ ਨਾ, ਕਿਉਂਕਿ ਇਹ ਇੰਨਾ ਕੁ ਜ਼ਿਆਦਾ ਪਿੱਛੇ ਬਲੈਕ ਵਾਲਾ ਕੰਮ ਹੋਇਆ ਪਿਆ ਹੈਗਾ ਇਹ ਸੂਟਾਂ ਦਾ। ਤੇ ਇੱਕ ਕਲਰ ਮੈਂ ਇੱਕੋ ਡਿਜ਼ਾਈਨ ਲੈ ਕੇ ਆਉਂਦੀ ਹੁੰਦੀ, ਜਿੰਨੇ ਵੀ ਉਹਦੇ ਵਿੱਚ ਕਲਰ ਹੁੰਦੇ ਨੇਗੇ। ਲਾਸਟ ਈਅਰ ਆਪਾਂ ਹੋਰ ਜਮੈਟਰੀ ਬਾਕਸ ਦੇ ਲੈ ਕੇ ਆਏ ਸੀ, ਉਸ ਤੋਂ ਪਿਛਲੀ ਵਾਰ ਆਪਾਂ ਹੋਰ ਲੈ ਕੇ ਆਏ ਸੀਗੇ, ਤੇ ਇਸ ਵਾਰ ਇਹ ਵਾਲੇ ਲੈ ਕੇ ਆਏ ਆ। ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਫੈਬਰਿਕ ਹੈਗਾ ਜੀ, ਬਹੁਤ ਸੋਹਣਾ। ਤੇ ਇਹਦੇ ਨਾਲ ਜਿਹੜੀ ਇਹ ਰਹੂਗੀ ਡਬਲ ਟੋਨ ਪਸ਼ਮੀਨੇ ਦੀ ਹੀ ਬਾਟਮ। ਇਹ ਡਬਲ ਟੋਨ ਪਸ਼ਮੀਨਾ ਹੈ ਜੀ। ਇੰਡੀਆ ਦੇ ਵਿੱਚ ਤੁਸੀਂ ਲਓਗੇ, ਵਿਦਆਊਟ ਲਾਈਨਿੰਗ ਬਣਾ ਲਿਓ, ਕੋਈ ਚੱਕਰ ਨਹੀਂ ਹੈਗਾ ਇੰਡੀਆ ਦੇ ਵਿੱਚ। ਤੇ ਜੇ ਤੁਸੀਂ ਬਾਹਰ ਮੰਗਵਾਉਣਾ ਚਾਹੁੰਦੇ ਤਾਂ ਪਲੀਜ਼ ਜ਼ਰੂਰ ਲਾਈਨਿੰਗ ਲਗਵਾ ਲਿਓ ਇਹਨਾਂ ਦੇ ਉੱਤੇ, ਤਾਂ ਲਾਈਨਿੰਗ ਲਗਵਾ ਲਿਓ ਇਹਨਾਂ ਦੇ ਉੱਤੇ। ਤੇ ਬਹੁਤ ਸੋਹਣੇ ਸੂਟ ਹੈਗੇ ਨੇ ਜੀ। ਇਹਦੇ ਵਿੱਚ ਸੈਕਿੰਡ ਕਲਰ ਆਪਸ਼ਨ ਜਿਹੜਾ ਆਪਣੇ ਕੋਲੇ ਹੈਗੇ ਜੀ, ਇਹ ਵਾਲਾ ਰਹੂਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਵੀ ਤੇ ਬਹੁਤ ਪਿਆਰਾ। ਤੇ ਥਰਡ ਕਲਰ ਹੈਗਾ ਜੀ ਇਹਦੇ ਵਿੱਚ ਮਹਿੰਦੀ। ਫੋਰਥ ਕਲਰ ਆਇਆ ਸੀ ਇਹਦੇ ਵਿੱਚ ਰਸਟ ਔਰੇਂਜ ਸ਼ੇਡ, ਉਹ ਸੋਲਡ ਹੋ ਚੁੱਕਿਆ ਜੀ ਰਸਟ ਔਰੇਂਜ। ਵੈਸੇ ਮੈਂ ਕਿਸੇ ਵੀਡੀਓ 'ਚ ਪਾ ਦਾਂਗੀ, ਹਜੇ ਸਟਿਚਿੰਗ ਹੋਣਾ ਗਿਆ ਉਹ ਵੀ ਸੂਟ, ਤੇ ਉਹ ਵੀ ਮੈਂ ਦਿਖਾ ਦਾਂਗੀ। ਚਾਰ ਕਲਰ ਇਹਦੇ ਵਿੱਚ ਆਏ ਸੀ ਜੀ, ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਪ੍ਰਾਈਸ ਬਾਰਾਂ ਸੌ ਰਹੂਗਾ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਸ਼ਿਪਿੰਗ ਤੁਸੀਂ ਸਟੇਟ ਦੇ ਅਕੋਰਡਿੰਗ ਕਰ ਸਕਦੇ ਹੋਗੇ। ਇਹ ਵੀ ਬਾਰਾਂ ਸੌ ਦੇ ਸੂਟ ਰਹਿਣਗੇ ਜੀ। ਹਾਂ, ਡਬਲ ਟੋਨ ਪਸ਼ਮੀਨੇ ਦੇ ਸੂਟ ਨੇ ਜੀ, ਇਹ ਬਹੁਤ ਸੋਹਣੇ ਨੇ। ਜੇ ਲਾਈਨਿੰਗ ਲਗਵਾ ਲਓਗੇ ਸਭ ਤੋਂ ਮੇਨ ਵਧੀਆ ਗੱਲ ਹੈ ਜੀ। ਦੇਖੋ ਬਹੁਤ, ਕਿਉਂਕਿ ਲਾਈਨਿੰਗ ਨਾਲ ਕੱਪੜੇ ਦੀ ਗ੍ਰੇਸ ਬਣ ਜਾਂਦੀ ਹੈ। ਛਿਲਕ ਚ ਆ ਗਿਆ ਮਤਲਬ ਡਬਲ ਟੋਨ ਪਸ਼ਮੀਨਾ। ਬਹੁਤ ਸੋਹਣੇ ਕਲਰ ਨੇ ਜੀ। ਤਿੰਨ ਕਲਰ ਰਹਿ ਗਏ ਆਪਣੇ ਕੋਲ, ਇੱਕ ਕਲਰ ਸੋਲਡ ਹੋ ਚੁੱਕਿਆ। ਇੱਕ ਇਹ ਵਾਲਾ ਤਾਂ ਜਿਹੜਾ ਮੋਸਟ ਟ੍ਰੈਂਡਿੰਗ ਹੈਗਾ ਹੀ ਹੈਗਾ ਸਟੱਫ। ਇਹਦੇ ਵਿੱਚ ਆਪਣੇ ਕੋਲੇ ਨਾ ਘੱਟੋ ਘੱਟ ਸੱਤ ਅੱਠ ਪ੍ਰਕਾਰ ਦਾ ਸਟੱਫ ਹੈਗਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਸੱਤ ਅੱਠ ਤਰ੍ਹਾਂ ਦੇ ਰੇਟ ਪਏ ਨੇਗੇ ਆਪਣੇ ਕੋਲੇ। ਜਿਹੜੇ ਏਕੇ ਰੈਕਸ ਜਾਂ ਪ੍ਰਿੰਸਿਸ ਕਲੈਕਸ਼ਨ ਦੇ ਪਏ ਨੇ, ਹਜ਼ਾਰ ਰੁਪਏ ਵਾਲੇ ਪਏ ਨੇਗੇ। ਉਸ ਤੋਂ ਬਾਅਦ ਰੰਗ ਰਸ਼ੀਆ ਦੇ ਵਿੱਚ ਪਏ ਨੇਗੇ, ਉਹ ਤੇਰਾਂ ਸੌ ਦੇ ਪਏ ਨੇਗੇ। ਤੇ ਜਿਹੜੇ ਆਪਣੇ ਕੋਲੇ ਟਿਸਟਾ ਬ੍ਰਾਂਡ ਦੇ ਪਏ ਨੇਗੇ, ਚੌਦਾਂ ਸੌ ਦੇ ਪਏ ਨੇਗੇ। ਤੇ ਉਸ ਤੋਂ ਬਾਅਦ ਹੁਣ ਇਹ ਵੀ ਟਿਸਟਾ ਬ੍ਰਾਂਡ, ਉਹ ਕੋਟਰਾਈਜ਼ ਸੀਗੀ, ਬਟ ਸਾਰੇ ਕੋਟਰਾਈਜ਼ ਲੈ ਕੇ ਆਏ ਸੀ। ਹਜੇ ਤੱਕ ਤੁਸੀਂ ਇਹ ਸੂਟ ਕੋਟਰਾਈਜ਼ ਦੇ ਵਿੱਚ ਦੇਖ ਰਹੇ ਹੋ, ਜਦੋਂ ਕਿ ਆਪਾਂ ਫਸਟ ਟਾਈਮ ਤੁਹਾਨੂੰ ਪਸ਼ਮੀਨੇ ਦੇ ਵਿੱਚ ਵੀ ਲੈ ਕੇ ਆਏ ਆਂਗੇ।
ਫਸਟ ਟਾਈਮ ਪਸ਼ਮੀਨੇ ਦੇ ਵਿੱਚ ਬਿਲਕੁਲ ਪਿਓਰ ਵਾਲਾ ਪਸ਼ਮੀਨਾ ਰਹੂਗਾ ਜੀ, ਬਿਲਕੁਲ ਸੌਫਟ ਐਂਡ ਪਿਓਰ ਵਾਲਾ ਪਸ਼ਮੀਨਾ ਰਹੂਗਾ। ਇੰਡੀਆ ਦੇ ਵਿੱਚ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ, ਬਾਹਰ ਤੁਸੀਂ ਲਾਈਨਿੰਗ ਲਗਵਾ ਕੇ ਲੈ ਸਕਦੇ ਹੋ। ਬਿਨਾਂ ਲਾਈਨਿੰਗ ਤੋਂ ਪਾ ਲਓਗੇ ਤਾਂ ਕੋਈ ਇਸ਼ੂ ਕੋਈ ਨਹੀਂ ਹੈਗਾ ਇਹਦਾ, ਬਟ ਫਿਰ ਵੀ ਮੈਂ ਕਹਿੰਦੀ ਹਾਂ ਬਿਲਕੁਲ ਲਾਈਟ weight stuff ਹੈਗਾ ਇਹ। ਇਹਦੀ ਫੋਇਲਿੰਗ ਤੋਂ ਹੀ ਤੁਸੀਂ ਚੈੱਕ ਕਰ ਸਕਦੇ ਹੋ, ਟਿਸਟਾ ਬ੍ਰਾਂਡ ਦੇ ਨੇ ਜੀ ਇਹ, ਪਿਓਰ ਵਾਲਾ ਸਟੱਫ ਰਹੂਗਾ ਜੀ। ਫੋਇਲਿੰਗ ਤੁਸੀਂ ਚੈੱਕ ਕਰੋ। ਮੈਂ ਤਾਂ ਕੋਟਰਾਈਜ਼ ਦੇ ਵਿੱਚ ਬਣਵਾ ਚੁੱਕੀ ਹੈਗੀ, ਬਟ ਮੈਨੂੰ ਹਜੇ ਵੀ ਐ ਲੱਗਦਾ ਕਿ ਮੈਂ ਇੱਕ ਪਸ਼ਮੀਨੇ ਦੇ ਵਿੱਚ ਬਣਵਾ ਲਾਂ। ਸਟੱਫ ਇੰਨਾ ਸੋਹਣਾ ਹੈ ਜੀ, ਇੰਨਾ ਸੌਫਟ ਸਟੱਫ ਹੈ, ਬਿਲਕੁਲ ਸੌਫਟ। ਤੇ ਬਾਕੀ ਮੇਰੇ ਕਹਿਣ ਨਾਲ ਨਹੀਂ, ਜੇ ਤੁਸੀਂ ਮੰਗਵਾਓਗੇ, ਜਿਹੜੀ ਭੈਣ ਕੋਲੇ ਵੀ ਇਹ ਜਾਊਗਾ, ਜਾਣਾ ਤਾਂ ਹੈਗੀ ਕਿਸੇ ਭੈਣ ਕੋਲੇ, ਜਿਹੜੀਆਂ ਕੋਲੇ ਵੀ ਜਾਊਗਾ ਉਹ ਜ਼ਰੂਰ ਮੈਸੇਜ ਕਰਨਗੇ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹ ਸਟੱਫ ਕਿੱਦਾਂ ਦਾ ਲੱਗਿਆ ਹੈਗਾ। ਮੈਨੂੰ ਇਦਾਂ ਲੱਗਦਾ ਵੀ ਕੋਟਰਾਈਜ਼ ਤੋਂ ਵੀ ਡਬਲ ਟ੍ਰਿਪਲ ਚੀਜ਼ਾਂ ਦੇ ਵਿੱਚ ਇਹ ਜ਼ਿਆਦਾ ਬੈਟਰ ਹੈਗਾ। ਤੇ ਬੁੱਟੀ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਪਸ਼ਮੀਨੇ ਦੀ। ਇਹ ਬਹੁਤ ਜ਼ਿਆਦਾ ਸੌਫਟ ਹੈ ਜੀ, ਬਿਲਕੁਲ ਸੌਫਟ ਐਂਡ ਦੇਸੀ ਘਿਓ ਵਰਗਾ ਸਟੱਫ ਹੈਗਾ ਜੀ, ਇੰਨਾ ਕੁ ਜ਼ਿਆਦਾ ਸੌਫਟ ਹੈਗਾ, ਮੱਖਣ ਮਲਾਈ ਬਿਲਕੁਲ। ਤੇ ਸੈਕਿੰਡ ਕਲਰ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਸ਼ੇਡ, ਤੇ ਐਂਡ ਥਰਡ ਕਲਰ ਇਹ ਆ ਗਿਆ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਰੁਪਏ, ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਜਿਹੜੇ ਇਹ ਵਾਲੇ ਟਿਸਟਾ ਬ੍ਰਾਂਡ ਦਾ ਪਸ਼ਮੀਨਾ ਹੈਗਾ, ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਟਾਈ ਡਾਈ ਦੁਪੱਟਾ ਕਰਾਓ, ਸਿੰਗਲ ਕਲਰ ਦਾ ਕਰਵਾਓ, ਬਹੁਤ ਸੋਹਣੇ ਸਰਦਾਰੀ ਸੂਟ ਬਣਨ ਵਾਲੇ ਨੇਗੇ। ਤੁਸੀਂ ਇੱਕ ਪਾਸੇ ਤੁਸੀਂ ਮੈਂ ਕਹਿੰਦੀ ਹੈਗੀ ਵੀ ਆਪਾਂ ਵਰਕ ਵਾਲਾ ਸੂਟ ਪਾਇਆ ਹੋਵੇ, ਇੱਕ ਪਾਸੇ ਇਦਾਂ ਦਾ ਕੋਈ ਸਰਦਾਰੀ ਜਿਹਾ ਸੂਟ ਪਾਇਆ ਹੋਵੇ, ਵਧੀਆ ਦੁਪੱਟੇ ਨਾਲ ਰੈਡੀ ਕਰਵਾ ਕੇ, ਤਾਂ ਬਹੁਤ ਹੀ ਜ਼ਿਆਦਾ ਸੋਹਣੀ ਜਿਹੀ ਚੀਜ਼ ਬਣ ਜਾਂਦੀ ਹੈਗੀ। ਮੈਨੂੰ ਪ੍ਰਿੰਟ ਬਹੁਤ ਜ਼ਿਆਦਾ ਪਸੰਦ ਨੇਗੇ, ਇਸ ਕਰਕੇ ਮੈਂ ਪ੍ਰਿੰਟ ਤੁਹਾਡੇ ਲਈ ਨਾ ਚੁਣ ਚੁਣ ਕੇ ਲੈ ਕੇ ਆ ਰਹੀ ਹਾਂਗੀ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਰੁਪਏ। ਜਿਹੜਾ ਵੀ ਤੁਹਾਨੂੰ ਵਧੀਆ ਲੱਗ ਰਿਹਾ ਹੈਗਾ, ਤਿੰਨੋਂ ਹੀ ਕਲਰ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਦੋ ਦੋ ਸੂਟ ਆਪਣੇ ਕੋਲੇ ਅਵੇਲੇਬਲ ਨੇ ਤਿੰਨ ਕਲਰਾਂ ਦੇ ਵਿੱਚ, ਤੇ ਤੁਸੀਂ ਮੰਗਵਾ ਸਕਦੇ ਹੋਗੇ। ਐਂਡ ਨੈਕਸਟ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਅੱਜ, ਮੈਂ ਤਿੰਨ ਚਾਰ ਤਰ੍ਹਾਂ ਦਾ, ਕਿਉਂਕਿ ਆਪਾਂ ਵੀਡੀਓ ਇੱਕੋ ਹੀ ਪਾਇਆ ਕਰਾਂਗੇ ਤੇ ਇੱਕੋ ਹੀ ਵੀਡੀਓ ਦੇ ਵਿੱਚ ਆਪਾਂ ਤਿੰਨ ਚਾਰ ਤਰ੍ਹਾਂ ਦਾ ਸਟੱਫ ਦਿਖਾ ਦਿਆ ਕਰਾਂਗੇ। ਤੇ ਨੈਕਸਟ ਜਿਹੜਾ ਮੈਂ ਦਿਖਾ ਰਹੀ ਹਾਂ ਤੁਹਾਨੂੰ, ਬਹੁਤ ਪਿਆਰਾ ਸੂਟ ਹੈ ਜੀ ਇਹ। ਇਹ ਸਾਰੀਆਂ ਭੈਣਾਂ ਦੀ ਜਾਣਾ ਪਛਾਣਾ ਫੈਬਰਿਕ ਹੈਗਾ, ਕਿਉਂਕਿ ਇਹ ਇੰਨਾ ਜ਼ਿਆਦਾ ਮਸ਼ਹੂਰ ਹੋਇਆ ਹੋਇਆ ਹੈਗਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਦੇ ਉੱਤੇ। ਫੈਂਡੀ ਸਿਲਕ ਦੇ ਸੂਟ ਰਹਿਣਗੇ ਜੀ ਇਹ। ਇਹਨਾਂ ਦੇ ਸਟੱਫ ਦੀ ਕੋਈ ਕੰਪਲੇਨ ਨਹੀਂ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਹੈਗੀ। ਇਹ ਸਟੱਫ ਤਾਂ ਬਿਲਕੁਲ ਵੀ ਇੰਨਾ ਕੁ ਜ਼ਿਆਦਾ ਵਧੀਆ ਹੈਗਾ ਕਿ ਅਸੀਂ ਨੇ ਖੁਦ ਪਿਛਲੇ ਸਾਲ ਸਾਡੇ ਘਰ 'ਚ ਮੈਰਿਜ ਸੀ, ਅਸੀਂ ਬਣਵਾਏ ਸੀਗੇ, ਅਸੀਂ ਪਾ ਰਹੇ ਹਾਂਗੇ, ਘਰੇ ਵਾਸ਼ ਕਰ ਰਹੇ ਹਾਂ, ਕੋਈ ਚੱਕਰ ਨਹੀਂ। ਹੈਂਡ ਵਰਕ ਹੁੰਦਾ, ਆਰੀ ਵਰਕ ਕਰਵਾਓ, ਮਸ਼ੀਨ ਵਰਕ, ਬਟ ਇਹਨਾਂ ਦੇ ਉੱਤੇ ਆਪਾਂ ਹੈਂਡ ਵਰਕ ਕਰਵਾ ਕੇ ਦੇ ਰਹੇ ਹਾਂਗੇ ਤੁਹਾਨੂੰ। ਜਿਵੇਂ ਪ੍ਰਾਈਸ ਵੀ ਜੈਨੂਅਨ ਜੇ ਹੋਣਗੇ, ਵੀਡੀਓ ਨੂੰ ਧਿਆਨ ਨਾਲ ਦੇਖਿਓ। ਸਾਰੇ ਸ਼ਰਟ ਦੇ ਉੱਤੇ ਨਾ ਇਦਾਂ ਹੈਂਡ ਵਰਕ ਦੀ ਬੂਟੀ ਹੋਊਗੀ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ ਜਿਹੜੇ ਮੈਂ ਤੁਹਾਨੂੰ ਕਰਵਾ ਕੇ ਦਿੱਤੇ ਨੇਗੇ। ਇਹ ਬੈਕ ਫਰੰਟ ਦੋਨਾਂ ਦੇ ਉੱਤੇ ਬੁੱਟੀ ਆਊਗੀ।
ਹੈਂਡ ਵਰਕ ਦੀ, ਤੁਸੀਂ ਕਿਸੇ ਵੀ ਫੰਕਸ਼ਨ ਲਈ ਯੂਜ਼ ਕਰ ਸਕਦੇ ਹੋਗੇ ਇਹਨੂੰ, ਤੇ ਪਲੇਨ ਰਹੂਗੀ ਇਹਦੇ ਨਾਲ ਬਾਟਮ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਸੋਹਣੇ। ਇਹਨਾਂ ਦੇ ਨਾ ਕੋਈ ਸ਼ਰਿੰਕ ਹੋਣ ਦੀ ਪ੍ਰੋਬਲਮ ਹੈਗੀ, ਕਿਵੇਂ ਮਰਜੀ। ਤੇ ਬਾਕੀ ਮੈਨੂੰ ਪਤਾ ਭੈਣਾਂ ਦੇ ਮੈਸੇਜ ਆਣਗੇ, ਇਹਨਾਂ ਤੇ ਟਾਪਟਾ ਲੱਗੂਗਾ ਕਿ ਲਾਈਨਿੰਗ। ਦੇਖੋ ਜੀ, ਅਸੀਂ ਨੇ ਸਾਡੇ ਘਰ 'ਚ ਹੀ ਬਣਾਏ ਸੀਗੇ ਸੂਟ last year hand work ਕਰਵਾ ਕਰਵਾ ਕੇ। ਕਿਸੇ ਨੇ ਸਾਡਾ ਟਾਪਟਾ ਲਵਾ ਲਿਆ ਸੀ, ਕਿਸੇ ਨੇ ਸਾਨੇ ਮਤਲਬ ਸਿੰਪਲ ਲਾਈਨਿੰਗ ਲਗਵਾ ਲਈ ਸੀ, ਬਟ ਖਰਾਬ ਕੋਈ ਨਹੀਂ ਹੋਇਆ। ਮੇਰੀ ਦੇਵਰਾਣੀ ਦਾ ਬਣਿਆ ਸੀ, ਸਿੰਪਲ ਲਾਈਨਿੰਗ ਲਗਵਾਈ ਸੀ ਕਾਟਨ ਦੀ ਉਹਨਾਂ ਨੇ, ਮੈਂ ਟਾਪਟਾ ਲਗਵਾ ਲਿਆ ਸੀਗਾ, ਬਟ ਖਰਾਬ ਦੋਨਾਂ 'ਚੋਂ ਕੋਈ ਵੀ ਨਹੀਂ ਹੋਇਆ। ਇਹਦੇ ਵਿੱਚ ਮੈਂ ਕਲਰ ਦਿਖਾ ਦਿੰਦੀ ਹੈਗੀ ਤੁਹਾਨੂੰ ਜਿਹੜੇ ਹੈਗੇ ਨੇ। ਮੈਂ ਸਾਰੇ ਨਹੀਂ ਖੋਲਾਂਗੀ, ਸੇਮ ਡਿਜ਼ਾਈਨ ਹੈਗਾ ਸਾਰਿਆਂ ਦਾ, ਸਾਰਿਆਂ ਦੇ ਡਿਜ਼ਾਈਨ ਸੇਮ ਰਹਿਣਗੇ ਜੀ। ਬਹੁਤ ਸੋਹਣੇ ਜਿਹੜੇ ਕਲਰ ਹੈਗੇ ਨੇਗੇ ਇਹਦੇ ਵਿੱਚ, ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਊਗਾ। ਇਹ ਪੀਚ ਆ ਗਿਆ ਜੀ, ਇਹ ਪਰਪਲ ਦੇ ਪੀਚ ਦਾ ਟੋਨ ਦੇ ਰਿਹਾ, ਇਹ ਸਿੰਗਲ ਪੀਚ ਹੈਗੇ ਜੀ। ਸਾਰੇ ਕਲਰ ਨੇ ਆਪਣੇ ਕੋਲ। ਰੈੱਡ ਕਲਰ ਵੀ ਆ ਗਿਆ ਜੀ, ਜੇ ਕਿਸੇ ਨੇ ਰੈੱਡ ਬਣਵਾਉਣਾ ਹੈਗਾ। ਬਹੁਤ ਸੋਹਣੇ ਨੇ, ਜਾਗੋ ਦੇ ਫੰਕਸ਼ਨ ਲਈ, ਕਿਸੇ ਵੀ ਫੰਕਸ਼ਨ ਲਈ ਤੁਸੀਂ ਬਣਵਾ ਸਕਦੇ ਹੋਗੇ। ਅੱਗੇ ਲੋਹੜੀ ਆ ਰਹੀ ਹੈ, ਲੋਹੜੀ ਲਈ ਬਣਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਕਲਰ ਆਇਆ ਬਲੂ ਦੇ ਵਿੱਚ, ਰਾਇਲ ਬਲੂ ਸ਼ੇਡ ਹੈਗੇ ਜੀ। ਬਹੁਤ ਸੋਹਣੇ ਕਲਰ ਨੇਗੇ। ਉਸ ਤੋਂ ਬਾਅਦ ਆ ਗਿਆ ਪਰਪਲ। ਮੇਰੇ ਮੇਰਾ ਜਿਹੜਾ ਸੂਟ ਬਣਿਆ ਹੋਇਆ ਤੁਸੀਂ ਨੇ ਵੀਡੀਓ ਦੇ ਵਿੱਚ ਚੈੱਕ ਕੀਤਾ ਹੀ ਹੋਊਗਾ। ਮੇਰਾ ਇਹ ਵਾਲੇ ਕਲਰ ਦਾ ਸੂਟ ਬਣਿਆ ਹੋਇਆ ਹੈਗਾ ਜੀ, ਮੈਂ ਹੈਂਡ ਵਰਕ ਕਰਵਾਇਆ ਹੋਇਆ ਉਹਦੇ ਉੱਤੇ ਵੀ, ਕਾਰਨਰ ਦੇ ਉੱਤੇ। ਉਸ ਤੋਂ ਬਾਅਦ ਆ ਗਿਆ ਜੀ ਔਰੇਂਜ ਸ਼ੇਡ, ਬਹੁਤ ਸੋਹਣਾ ਔਰੇਂਜ ਸ਼ੇਡ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੈਕ, ਬਲੈਕ ਦੇ ਵਿੱਚ ਆ ਗਿਆ ਜੀ, ਬਹੁਤ ਸੋਹਣਾ ਹੈਗਾ ਇਹ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਮਹਿਰੂਨ ਸ਼ੇਡ। ਸਾਰੇ ਕਲਰ ਨਾ ਇੱਕ ਤੋਂ ਇੱਕ ਜ਼ਬਰਦਸਤ ਨੇ ਜੀ ਇਹ ਸਾਰੇ ਕਲਰ। ਹੈਂਡ ਵਰਕ ਹੋਊਗਾ ਟੋਟਲ ਬੈਕ ਫਰੰਟ ਦੋਨਾਂ ਦੇ ਉੱਤੇ। ਤੇ ਲਓ ਜੀ, ਇੱਕ ਕਲਰ ਇਹ ਵਾਲਾ ਆ ਗਿਆ ਜੀ ਚੈਰੀ ਸ਼ੇਡ, ਤੇ ਇੱਕ ਕਲਰ ਆ ਗਿਆ ਜੀ ਫਰੋਜੀ ਦੇ ਵਿੱਚ ਗੋਲਡਨ ਦੀ ਸ਼ੇਡਿੰਗ ਹੈ ਜੀ। ਬਹੁਤ ਸੋਹਣੇ ਕਲਰ ਨੇ ਜੀ ਇਹ ਸਾਰੇ। ਇਹ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਜੀ, ਉਹ ਸਿਰਫ ਤੇ ਸਿਰਫ ਨੌਂ ਸੌ ਰੁਪਏ ਰਹੂਗਾ। ਸ਼ਿਪਿੰਗ ਤੁਹਾਡੀ ਇਹ ਸੂਟਾਂ ਦੀ ਹੈਗੀ ਜਿਹੜੀ, ਉਹ ਇੰਡੀਆ ਦੀ ਫ੍ਰੀ ਰਹੂਗੀ। ਨੌਂ ਸੌ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਰਹੂਗੀ ਜੀ। ਹੈਂਡ ਵਰਕ ਦੇ ਸੂਟ ਨੇ ਜੀ ਇਹ ਤੁਹਾਡੇ, ਨੌਂ ਸੌ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਰੱਖਾਂਗੇ ਇਹ ਵਾਲੇ ਸੂਟਾਂ। ਦੂਜਿਆਂ ਦੀ ਸ਼ਿਪਿੰਗ ਲੱਗੂਗੀ, ਜਿਹੜੇ ਮੈਂ ਬਾਰਾਂ ਸੌ ਵਾਲੇ ਪਾਏ ਨੇ, ਸਤਾਰਾਂ ਸੌ ਵਾਲੇ ਪਾਏ ਨੇ, ਬਟ ਇਹਨਾਂ ਦੀ ਸ਼ਿਪਿੰਗ ਨੌਂ ਸੌ ਰੁਪਏ ਦੇ ਵਿੱਚ ਫ੍ਰੀ ਦੇਵਾਂਗੇ। ਜਿਹੜਾ ਮਰਜ਼ੀ ਸੂਟ ਹੈ ਜਿਹੜਾ ਤੁਸੀਂ ਮੰਗਵਾ ਸਕਦੇ ਹੋਗੇ। ਕਲਰ ਸੋਲੋ ਸੋਲੋ ਪੀਸ ਨੇ, ਕੋਈ ਡਬਲ ਸੂਟ ਨਹੀਂ ਮਿਲੂਗਾ ਤੁਹਾਨੂੰ। ਇੱਕ ਇੱਕ ਪੀਸ ਹੈ, ਜਿਹੜੀ ਭੈਣ ਦਾ ਸਭ ਤੋਂ ਪਹਿਲਾਂ ਮੈਸੇਜ ਮੈਸੇਜ ਆ ਜਾਊਗਾ ਜੀ, ਉਹਦੇ ਲਈ ਅਸੀਂ ਰੱਖ ਦਾਂਗੇ। ਪੇਮੈਂਟ ਡਨ ਕਰਕੇ ਤੁਸੀਂ ਸਕਰੀਨਸ਼ਾਟ ਪਾ ਦਿਆ ਕਰੋ ਜੀ ਨਾਲ ਨਾਲ, ਆਪਣਾ ਐਡਰੈਸ ਮੈਨੂੰ ਕਹਿਣਾ ਨਾ ਪਵੇ, ਨਾਲ ਦੀ ਨਾਲ ਹੀ ਭੇਜ ਦਿਆ ਕਰੋ ਤੁਸੀਂ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਜੇ ਦੁਪੱਟੇ ਵਗੈਰਾ ਲਗਵਾਉਣੇ ਨੇਗੇ, ਡਾਈ ਕਰਵਾ ਕੇ ਕਹੋਗੇ, ਡਾਈ ਕਰਵਾ ਕੇ ਦੇ ਦਾਂਗੇ। ਵਾਈਟ ਮੰਗਵਾਉਣਾ, ਵਾਈਟ ਮੰਗਵਾ ਸਕਦੇ ਹੋਗੇ। ਹਰ ਤਰ੍ਹਾਂ ਦੇ ਦੁਪੱਟੇ ਆਏ ਹੋਏ ਨੇਗੇ ਆਪਣੇ ਕੋਲੇ। ਹਰ ਤਰ੍ਹਾਂ ਦੀ ਐਮਬੋਡਰੀ ਹੁੰਦੀ ਹੈ, ਹਰ ਤਰ੍ਹਾਂ ਦੀ ਸਟੀਚਿੰਗ ਹੁੰਦੀ ਹੈ ਜੀ, ਬਟ ਥੋੜ੍ਹਾ ਜਿਹਾ ਟਾਈਮ ਲੱਗਦਾ ਸਟੀਚਿੰਗ ਦੇ ਲਈ।
ਤੇ ਡਾਈ ਦੇ ਲਈ। ਤੇ ਬਾਕੀ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋਗੇ ਜਿੱਦਾਂ ਮਰਜ਼ੀ ਤੁਹਾਡਾ ਦਿਲ ਕਰਦਾ ਹੈਗਾ। ਵੈਲਵਟ ਦਾ ਸੂਟ ਮੈਂ ਤਾਂ ਵੇਅਰ ਕਰ ਚੁੱਕੀ ਹਾਂ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ। ਵੈਲਵਟ ਦੇ ਵਿੱਚ ਵੀ ਜਿਹੜੇ ਸੂਟ ਨੇਗੇ ਉਹ ਆ ਚੁੱਕੇ ਨੇਗੇ। ਤੁਸੀਂ ਵਰਕ ਕਰਵਾ ਕੇ ਲਓ, ਪਲੇਨ ਬਣਵਾ ਲਓ, ਜਿੱਦਾਂ ਤੁਹਾਡਾ ਦਿਲ ਕਰਦਾ ਹੈਗਾ ਤੁਸੀਂ ਉੱਦਾਂ ਹੀ ਲੈ ਸਕਦੇ ਹੋਗੇ। ਵੈਲਵਟ ਦੇ ਸੂਟਾਂ ਨੂੰ ਵੀ ਆਪਣੇ ਕੋਲ ਪਿਓਰ ਵਾਲੀ ਵੈਲਵਟ ਰਹੂਗੀ ਜੀ, ਮਾਈਕਰੋ ਵੈਲਵਟ। ਆਪਾਂ ਕੋਈ ਵੀ ਸੈਮੀ ਦੇ ਵਿੱਚ ਚੀਜ਼ ਨਹੀਂ ਰੱਖਦੇ ਹੈਗੇ। ਜਿਹੜਾ ਸੈਮੀ ਦਾ ਹੋਊਗਾ ਉਹ ਮੈਂ ਸੈਮੀ ਦਾ ਕਹਿ ਕੇ ਹੀ ਦੇਵਾਂਗੀ ਜੀ। ਮੇਰਾ ਇੱਦਾਂ ਦਾ ਨਹੀਂ ਕੋਈ ਮਕਸਦ ਹੈਗਾ ਕਿ ਆਪਾਂ ਸੈਮੀ ਨੂੰ ਪਿਓਰ ਕਹਿ ਕੇ ਦੇ ਦਈਏ ਜੀ। ਜਿਹੜਾ ਪਿਓਰ ਹੈ ਪਿਓਰ ਹੈ, ਜੋ ਸੈਮੀ 'ਚ ਹੈ ਸੈਮੀ 'ਚ ਹੈ ਜੀ। ਤੇ ਮੈਂ ਜੇ ਤੁਸੀਂ ਸਾਡੇ ਚੈਨਲ ਤੇ ਨਿਊ ਹੋ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਨਵੇਂ ਸਾਲ ਦੇ ਉੱਤੇ ਜਿਹੜਾ ਨਿਊ ਇਅਰ ਬੰਪਰ ਕੱਢ ਰਹੇ ਹਾਂਗੇ, ਉਹ ਉਹਦੀ ਵਿਨਰ ਬਣਨ ਵਾਸਤੇ ਸੋਹਣੇ ਸੋਹਣੇ ਕਮੈਂਟਸ ਕਰਿਆ ਕਰੋ। ਜੇ ਕੋਈ ਵੀ ਕਮੀ ਲੱਗਦੀ ਹੈ, ਮੈਂ ਇਕੱਲੇ ਗੁਣ ਨਹੀਂ ਕਹਿ ਰਹੀ ਹੈਗੀ ਮੇਰੇ ਗਿਣਾਓ, ਤੁਸੀਂ ਕਮੀ ਲੱਗਦੀ ਹੈ ਤਾਂ ਉਹਨੂੰ ਵੀ ਜ਼ਰੂਰ ਦੱਸਿਆ ਕਰੋ ਜੀ, ਇਹ ਕਮੀ ਹੈ ਤਾਂ ਆਪਾਂ ਨੈਕਸਟ ਟਾਈਮ ਉਹਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਜੀ ਜ਼ਰੂਰ ਤੋਂ ਜ਼ਰੂਰ। ਤੇ ਬਾਕੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇਗੇ, ਸਾਡੀ ਸਟਿਚਿੰਗ ਕਿੱਦਾਂ ਦੀ ਲੱਗਦੀ ਹੈ, ਸਾਡੇ ਵਰਕ ਕਿੱਦਾਂ ਦੇ ਲੱਗਦੇ ਨੇ, ਉਹਦੇ ਬਾਰੇ ਕਮੈਂਟਸ ਦੇ ਵਿੱਚ ਜ਼ਰੂਰ ਤੋਂ ਜ਼ਰੂਰ ਦੱਸ ਦਿਆ ਕਰੋ। ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਕੇ ਲਿਜਾ ਸਕਦੇ ਹੋ, ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਜੀ। Thank you.